ਭਾਈ ਸੰਦੀਪ ਸਿੰਘ ਸਨੀ, ਉਹ ਸਿੱਖ ਕੌਮ ਦਾ ਯੋਧਾ ਜਿਹੜਾ ਸੂਰੀ ਦਾ ਉਹਨੇ ਸੋਧਾ ਲਾਇਆ ਸੀ ਕਿ ਇੱਥੇ ਤਿੰਨ ਪੁਲਿਸ ਅਫਸਰ ਉਹ ਜਿਹੜੇ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਕਰਦੇ ਰਹੇ, ਉਹ ਅੰਦਰ ਆਪਣਾ ਉਹੀ ਪੁਲਿਸ ਦਾ ਰਵੱਈਆ, ਪੁਲਿਸ ਅਫਸਰੀ ਦੀ ਧੌਂਸ ਦਿਖਾਉਂਦੇ ਸੀ ਅੰਦਰ। ਹਮੇਸ਼ਾ ਭਾਈ ਸੰਦੀਪ ਸਿੰਘ ਸਨੀ ਨੂੰ ਗਲਤ ਬੋਲਦੇ ਸੀ। ਸੋ ਕੱਲ ਪਰਸੋਂ ਜੋ ਕੁ ਝਗੜਾ ਹੋਇਆ, ਉਹਨੇ ਨਾ ਬਰਦਾਸ਼ਤ ਕਰਦੇ ਹੋਏ ਉਹਨਾਂ ਨਾਲ ਝਗੜਾ ਹੋਇਆ। ਸੋ ਅੱਜ ਸਿੱਖ ਕੌਮ ਨੂੰ ਇਹ ਖਾਸਾ ਉਸ ਤੇ ਅੰਨਾ ਤਸ਼ੱਦਦ ਕਰਿਆ ਉਹਨਾਂ ਨੇ, ਪ੍ਰਸ਼ਾਸਨ ਨੇ ਅੰਦਰ, ਕਿਉਂਕਿ ਉਹਨਾਂ ਦੇ ਭਾਈ ਸੰਦੀਪ ਸਿੰਘ ਸਨੀ ਤੇ ਜੇਲ੍ਹ ਪ੍ਰਸ਼ਾਸਨ ਨੇ ਸੱਟਾਂ ਮਾਰੀਆਂ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਪਟਿਆਲਾ ਕੇਂਦਰ ਜੇਲ੍ਹ ਕੋਈ ਨਾ ਕੋਈ ਕਿੱਸੇ ਕਰਕੇ ਸੁਰਖੀਆਂ ਦੇ ਵਿੱਚ ਬਣਿਆ ਰਹਿੰਦਾ ਹੈ। ਪਿਛਲੇ ਦਿਨੀ ਦਸ ਸਤੰਬਰ ਨੂੰ ਇੱਕ ਮਾਮਲਾ ਕੇਂਦਰੀ ਜੇਲ੍ਹ ਪਟਿਆਲਾ ਤੋਂ ਸਾਹਮਣੇ ਆਇਆ, ਜਿੱਥੇ ਚਾਰ ਕੈਦੀਆਂ ਦੇ ਵਿੱਚ ਆਪਸ ਵਿੱਚ ਝਗੜਾ ਹੁੰਦਾ, ਜਿਨ੍ਹਾਂ ਦੇ ਵਿੱਚੋਂ ਇੱਕ ਕੈਦੀ ਹੈ ਤੇ ਜਿਹੜੇ ਬਾਕੀ ਤਿੰਨ ਨੇ ਉਹ ਸਾਬਕਾ ਪੁਲਿਸ ਮੁਲਾਜ਼ਮ ਨੇ। ਸੋ ਤਸਵੀਰਾਂ ਇੱਕ ਵਾਰ ਕੇਂਦਰੀ ਜੇਲ੍ਹ ਪਟਿਆਲਾ ਦੀ ਜ਼ਰੂਰ ਸਾਂਝੀਆਂ ਕਰ ਦਿੰਨੇ ਆ ਤੇ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਮਾਮਲਾ ਕੀ ਹੈ। ਇਹਨਾਂ ਜਿਹੜਾ ਇੱਕ ਕੈਦੀ ਹੈ, ਉਸ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਉਸ ਦੇ ਵੱਲੋਂ ਜਿਹੜਾ ਸੂਰੀ ਸੀ ਉਸ ਨੂੰ ਮਾਰਿਆ ਗਿਆ ਸੀ, ਜਿਸ ਤੋਂ ਬਾਅਦ ਉਹਨੂੰ ਪਟਿਆਲਾ ਦੀ ਕੇਂਦਰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਤੇ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਜਿਹੜੇ ਉਸਦੇ ਬੈਰੀਕੇਡ ਦੇ ਵਿੱਚ ਜਾਂ ਫਿਰ ਹੋਰ ਜਿਹੜੇ ਕੈਦੀ ਸੀ ਜਿਨ੍ਹਾਂ ਨਾਲ ਉਹਦੀ ਲੜਾਈ ਹੋਈ ਹੈ, ਉਹ ਉਹਨਾਂ ਵਿੱਚੋਂ ਦੋ ਸੀ ਸਾਬਕਾ ਇੰਸਪੈਕਟਰ ਨੇ ਤੇ ਇੱਕ ਡੀਐਸਪੀ ਦੱਸਿਆ ਜਾ ਰਿਹਾ। ਸੋ ਜਿਹੜੀ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਉਹ ਸਾਬਕਾ ਇੰਸਪੈਕਟਰ ਨੇ, ਉਹਨਾਂ ਦੇ ਵੱਲੋਂ ਉੱਨੀ ਸੌ ਤਿਰਾਨਵੇਂ ਦੇ ਵਿੱਚ ਜਦੋਂ ਫੇਕ ਐਨਕਾਊਂਟਰ ਕਰੇ ਗਏ ਸੀ, ਜਿਸ ਦੀ ਜਿਹੜਾ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਤਾਂ ਉਹ ਸਜ਼ਾ ਕੱਟ ਰਹੇ ਨੇ ਪਟਿਆਲਾ ਦੀ ਕੇਂਦਰ ਜੇਲ੍ਹ ਦੇ ਵਿੱਚ। ਤੇ ਜਿਹੜਾ ਡੀਐਸਪੀ ਹੈ ਉਸ ਦੇ ਉੱਤੇ ਐਨਡੀਪੀਐਸ ਦੇ ਮਤਲਬ ਪਰਚੇ ਨੇ। ਜਿਹੜੇ ਤਿੰਨ ਮੁਲਾਜ਼ਮ ਨੇ ਇਸ ਟਾਈਮ ਦੇ ਵਿੱਚ ਜੇਲ੍ਹ ਦੇ ਵਿੱਚ ਆਪਣੀ ਸਜ਼ਾ ਕੱਟ ਰਹੇ ਨੇ। ਤੇ ਹੋਰ ਦੋ ਗੱਲਾਂ ਤਾਂ ਇਹ ਆਈਆਂ ਨੇ ਸਾਹਮਣੇ, ਇੱਕ ਹੋਰ ਜਾਣਕਾਰੀ ਸਾਹਮਣੇ ਕੀ ਆ ਰਹੀ ਹੈ ਕਿ ਇਹਨਾਂ ਦੇ ਵਿੱਚੋਂ ਦੋ ਤਾਂ ਸਜ਼ਾ ਕੱਟ ਰਹੇ ਨੇ, ਜਿਹੜੇ ਪੁਲਿਸ ਮੁਲਾਜ਼ਮ ਨੇ, ਦੋ ਇੰਸਪੈਕਟਰ ਨੇ ਉਹ ਸਜ਼ਾ ਕੱਟ ਰਹੇ ਨੇ, ਤੇ ਜਿਹੜੇ ਮੁੰਡੇ ਦੇ ਵੱਲੋਂ ਜਾਂ ਫਿਰ ਜਿਹੜਾ ਮੁੰਡਾ ਹੈਗਾ ਸਨੀ, ਉਸ ਦੇ ਵੱਲੋਂ ਹਮਲਾ ਕਰਿਆ ਗਿਆ, ਉਹ ਵੀ ਹਵਾਲਾਤੀ ਹੈ, ਤੇ ਜਿਹੜਾ ਡੀਐਸਪੀ ਹੈ ਜਿਸ ਤੇ ਐਨਡੀਪੀਐਸ ਦਾ ਪਰਚਾ, ਉਹ ਵੀ ਹਵਾਲਾਤੀ ਹੈ। ਸੋ ਇਹਨਾਂ ਦੇ ਵਿੱਚ ਝਗੜਾ ਹੁੰਦਾ, ਕੁੱਟਮਾਰ ਹੁੰਦੀ ਹੈ। ਜਿਹੜੇ ਮੁਲਾਜ਼ਮ ਨੇ ਇਹਨਾਂ ਦੀ ਹਾਲਤ ਕਾਫੀ ਸੀਰੀਅਸ ਦੱਸੀ ਜਾ ਰਹੀ ਹੈ। ਜਿਸ ਤੋਂ ਬਾਅਦ ਹੁਣ ਜਦੋਂ ਇੱਥੇ ਇਹਨਾਂ ਦੇ ਫੈਮਿਲੀ ਮੈਂਬਰ ਆਉਂਦੇ ਨੇ, ਜਿਹੜਾ ਸਨੀ ਦੇ ਫੈਮਿਲੀ ਮੈਂਬਰ ਆਉਂਦੇ ਨੇ ਕਿ ਮੈਂ ਆਪਣੇ ਜਿਹੜਾ ਪਰਿਵਾਰ ਮੈਂਬਰ ਨੂੰ ਮਿਲਣਾ ਚਾਹੁੰਦਾ ਜੋ ਜੇਲ੍ਹ ਦੇ ਵਿੱਚ ਹੈ, ਸੋ ਉਹਨਾਂ ਨਾਲ ਜਦੋਂ ਮੁਲਾਕਾਤ ਨਹੀਂ ਕਰਨ ਨੂੰ ਦਿੱਤੀ ਜਾਂਦੀ ਤਾਂ ਉਹ ਸਿੱਧਾ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਨੇ, ਕੋਰਟ 'ਚ ਚਲੇ ਜਾਂਦੇ ਨੇ ਤੇ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਪਟੀਸ਼ਨ ਫਾਈਲ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਉਹਨਾਂ ਦਾ ਜਿਹੜਾ ਸਾਥੀ ਹੈ ਜਾਂ ਫਿਰ ਜਿਹੜਾ ਪਰਿਵਾਰਕ ਮੈਂਬਰ ਹੈ ਉਸ ਨੂੰ ਮਿਲਣ ਨਹੀਂ ਦਿੱਤਾ। ਇਸ ਦੇ ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਆ ਕਿ ਇੱਥੇ ਜਿਹੜੀ ਮਾਨ ਦਲ ਹੈ ਤੇ ਅੰਮ੍ਰਿਤਪਾਲ ਦਾ ਜਥੇਬੰਦੀਆਂ ਨੇ ਉਹ ਸਾਰੀਆਂ ਪਹੁੰਚ ਚੁੱਕੀਆਂ ਨੇ। ਉਹਨਾਂ ਦੇ ਵੱਲੋਂ ਵੀ ਇਕੱਠ ਕਰਿਆ ਗਿਆ ਸੀ ਕੁਝ ਸਮੇਂ ਪਹਿਲਾਂ। ਸੋ ਉਹਨਾਂ ਦੇ ਵੱਲੋਂ ਉਡੀਕ ਕਰੀ ਜਾ ਰਹੀ ਹੈ ਕਿ ਕਦੋਂ ਉਹਨਾਂ ਦੇ ਫੈਮਿਲੀ ਮੈਂਬਰ ਆਣਗੇ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਹੈ ਕਿ ਉਹਨਾਂ ਦੇ ਵੱਲੋਂ ਜਿਹੜੀ ਇਹ ਪਟੀਸ਼ਨ ਹੈ ਸਿੱਧਾ ਚੰਡੀਗੜ੍ਹ ਜਾ ਕੇ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਜਿਹੜੀ ਰੱਖੀ ਜਾਏਗੀ, ਅਦਾਲਤ ਮੂਹਰੇ ਪੇਸ਼ ਕਰੀ ਜਾਏਗੀ ਤੇ ਕੁਝ ਸਮੇਂ ਤੱਕ ਉਹ ਪਟਿਆਲਾ ਕੇਂਦਰੀ ਜੇਲ੍ਹ ਵੀ ਆ ਸਕਦੇ ਨੇ ਮੁਲਾਕਾਤ ਕਰਨ ਵਾਸਤੇ, ਕਿਉਂਕਿ ਕਿਤੇ ਨਾ ਕਿਤੇ ਸੂਤਰਾਂ ਦੇ ਵੱਲੋਂ ਇਹ ਵੀ ਜਾਣਕਾਰੀ ਆ ਰਹੀ ਕਿ ਜਦੋਂ ਕਿਸੇ ਕੈਦੀ ਦੇ ਵੱਲੋਂ ਕੁੱਟਮਾਰ ਕਰੀ ਜਾਂਦੀ ਹੈ ਤਾਂ ਪੰਦਰਾਂ ਦਿਨਾਂ ਵਾਸਤੇ ਉਹਦੀ ਜਿਹੜੀ ਮੁਲਾਕਾਤ ਹੈ ਕਿਸੇ ਨਾਲ ਵੀ ਪਰਿਵਾਰਕ ਮੈਂਬਰ ਨਾਲ ਮਨਾ ਕਰ ਦਿੱਤੀ ਜਾਂਦੀ ਹੈ। ਇਹ ਉਹਨਾਂ ਦੇ ਆਰਡਰ ਨੇ। ਸੋ ਇਸ ਤੇ ਚੱਲਦੇ ਹਾਂ, ਉਹਨਾਂ ਨੂੰ ਵੱਲੋਂ ਕੋਰਟ ਦਾ ਰੁਖ ਕਰਿਆ ਗਿਆ ਪਰਿਵਾਰ ਮੈਂਬਰਾਂ ਦੇ ਵੱਲੋਂ। ਤੇ ਉੱਥੇ ਹੀ ਗੱਲ ਕਰੀਏ ਜਿਹੜੇ ਇੰਸਪੈਕਟਰਾਂ ਨਾਲ ਕੁੱਟਮਾਰ ਹੋਈ ਹੈ, ਤਾਂ ਇੱਥੋਂ ਇਹ ਵੀ ਸਾਹਮਣੇ ਆ ਰਿਹਾ, ਜਿਹੜੇ ਲੋਕਾਂ ਨਾਲ ਗੱਲਬਾਤ ਕਰੀ ਗਈ ਹੈ ਕਿ ਕਿਤੇ ਨਾ ਕਿਤੇ ਜਿਹੜੇ ਉਹ ਇੰਸਪੈਕਟਰ ਸੀ ਉਹ ਸਨੀ ਨੂੰ ਪ੍ਰਵੋਕ ਕਰ ਰਹੇ ਸੀ, ਜਿਸ ਦੇ ਵਿੱਚ ਉਹ ਗੁੱਸੇ 'ਚ ਆ ਕੇ ਉਹਦੇ ਵੱਲੋਂ ਇਹ ਕਦਮ ਚੱਕਿਆ ਗਿਆ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੇ ਇੰਸਪੈਕਟਰ ਨੇ ਉਹਨਾਂ ਦੀ ਹਾਲਤ ਇਸ ਟਾਈਮ ਤੇ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ, ਜੋ ਇਸ ਟਾਈਮ ਤੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਨੇ। ਦਸ ਤਰੀਕ ਦੀ ਇਹ ਘਟਨਾ ਹੈ ਤੇ ਅੱਜ ਬਾਰਾਂ ਤਰੀਕ ਹੋ ਚੁੱਕੀ ਹੈ। ਪਰਿਵਾਰ ਮੈਂਬਰਾਂ ਕਹਿ ਰਹੇ ਨੇ ਕਿ ਅਸੀਂ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਸੋ ਮਿਲਣ ਨਹੀਂ ਦਿੱਤਾ ਜਾ ਰਿਹਾ, ਤਾਂ ਉਹਨਾਂ ਦੇ ਵੱਲੋਂ ਅਦਾਲਤ ਦਾ ਗੇਟ ਖੜਕਾ ਦਿੱਤਾ ਗਿਆ। ਉੱਥੇ ਹੋਰ ਜਿਹੜੇ ਮੈਂਬਰ ਆਏ ਗਏ ਸੀ ਉਹਨਾਂ ਨਾਲ ਗੱਲਬਾਤ ਕਰੀ ਗਈ ਹੈ ਤੇ ਉਹਨਾਂ ਦੇ ਵੱਲੋਂ ਜਿਹੜੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਵਕਤ ਵਕਤ ਦੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok ਦੇ ਨਾਲ।
ਹਾਂਜੀ ਬਾਬਾ ਜੀ, ਅੱਜ ਇਕੱਠ ਕਰਿਆ ਪਿਆ ਜੇਲ੍ਹ ਦੇ ਬਾਹਰ, ਕੀ ਕਾਰਨ ਹੈ ਜੀ?
ਗੁਰੂ ਸਾਹਿਬ ਦਾ ਹੁਕਮ ਹੈ, ਜੇ ਜੀਵੇ ਪੱਤ ਲੱਥੀ ਜਾਵੇ, ਸਭ ਹਰਾਮ ਜੇਤਾ ਕਿਸ ਖਾਏ। ਸੋ ਇਸ ਸੈਂਟਰ ਜੇਲ੍ਹ ਪਟਿਆਲਾ 'ਚ ਭਾਈ ਸੰਦੀਪ ਸਿੰਘ ਸਨੀ, ਉਹ ਸਿੱਖ ਕੌਮ ਦਾ ਯੋਧਾ ਜਿਹੜਾ ਸੂਰੀ ਦਾ ਉਹਨੇ ਸੋਧਾ ਲਾਇਆ ਸੀ, ਕਿਉਂਕਿ ਉਹ ਸੂਰੀ ਹਮੇਸ਼ਾ ਸਿੱਖਾਂ ਦੇ ਖਿਲਾਫ ਨਫ਼ਰਤ ਉਗਲਦਾ ਰਹਿੰਦਾ ਸੀ। ਸੋ ਜਿਹੜਾ ਪ੍ਰਸ਼ਾਸਨ ਨੇ, ਸਰਕਾਰਾਂ ਦਾ ਫਰਜ਼ ਬਣਦਾ ਸੀ ਉਸ ਨੂੰ ਕੰਟਰੋਲ ਕਰਨਾ, ਸਗੋਂ ਸਰਕਾਰਾਂ ਉਹਨੂੰ ਸਹਿ ਦਿੰਦੀਆਂ ਰਹੀਆਂ। ਸੋ ਉਹਨੂੰ ਸੋਧਾ ਲਾਇਆ, ਉਹ ਹੁਣ ਇੱਥੇ ਪਟਿਆਲੇ ਜੇਲ੍ਹ 'ਚ ਹੈ। ਪਿਛਲੇ ਦਿਨੀ ਜੋ ਸਾਨੂੰ ਥੋੜਾ ਜਿਹਾ ਮੀਡੀਆ ਤੋਂ ਪਤਾ ਲੱਗਿਆ ਕਿ ਇੱਥੇ ਤਿੰਨ ਪੁਲਿਸ ਅਫਸਰ ਉਹ ਜਿਹੜੇ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਕਰਦੇ ਰਹੇ, ਜਿਨ੍ਹਾਂ ਨੂੰ ਸੀਬੀਆਈ ਰਾਹੀਂ ਸਜ਼ਾ ਹੋਈ ਹੈ ਪਿਛਲੇ ਦਿਨਾਂ 'ਚ, ਤੀਹ ਸਾਲ ਬਾਅਦ ਉਹਨਾਂ ਨੂੰ ਸਜ਼ਾ ਹੋਈ ਹੈ, ਕਿਉਂਕਿ ਉਸ ਟਾਈਮ ਜਦੋਂ ਸਰਕਾਰਾਂ ਦੀ ਸਹਿ ਤੇ ਉਹ ਮਾੜੇ ਕੰਮ ਕਰਦੇ ਸੀ, ਸਰਕਾਰਾਂ ਸੁਣਨ ਨੂੰ ਵੀ ਤਿਆਰ ਨਹੀਂ ਸੀ। ਸੋ ਹੁਣ ਥੋੜਾ ਜਿਹਾ ਬਣਿਆ ਪ੍ਰਭਾਵ ਕਿ ਉਹ ਸਜ਼ਾ ਇਸ ਜੇਲ੍ਹ 'ਚ ਕੱਟ ਰਹੇ ਹੈ। ਉਹ ਅੰਦਰ ਆਪਣਾ ਉਹੀ ਪੁਲਿਸ ਦਾ ਰਵੱਈਆ, ਪੁਲਿਸ ਅਫਸਰੀ ਦੀ ਧੌਂਸ ਦਿਖਾਉਂਦੇ ਸੀ ਅੰਦਰ, ਹਮੇਸ਼ਾ ਭਾਈ ਸੰਦੀਪ ਸਿੰਘ ਸਨੀ ਨੂੰ ਗਲਤ ਬੋਲਦੇ ਸੀ। ਸੋ ਕੱਲ ਪਰਸੋਂ ਜੋ ਕੁ ਝਗੜਾ ਹੋਇਆ, ਉਹਨੇ ਨਾ ਬਰਦਾਸ਼ਤ ਕਰਦੇ ਹੋਏ ਉਹਨਾਂ ਨਾਲ ਝਗੜਾ ਹੋਇਆ। ਸੋ ਲਗਾਤਾਰ ਪਹਿਲਾਂ ਤਾਂ ਉਹਨਾਂ ਦੇ ਪਰਿਵਾਰ ਨੂੰ ਮਿਲਣ ਨਹੀਂ ਦੇ ਰਹੇ, ਜਿਹੜਾ ਉਹਨਾਂ ਦਾ ਕਾਨੂੰਨੀ ਹੱਕ ਵੀ ਬਣਦਾ ਕਿ ਪਰਿਵਾਰ ਬਲੱਡ ਰਿਲੇਸ਼ਨ ਦੇ ਤਹਿਤ ਉਹਨਾਂ ਨੂੰ ਮੂਲ ਮੁਲਾਕਾਤ ਕਰਨ ਦਾ ਅਧਿਕਾਰ ਹੈ। ਸੋ ਭਾਈ ਸੰਦੀਪ ਸਿੰਘ ਨੂੰ ਮਿਲਾ ਨਹੀਂ ਰਹੇ। ਸੋ ਅੱਜ ਸਿੱਖ ਕੌਮ ਨੂੰ ਇਹ ਖਾਸਾ ਉਸ ਤੇ ਅੰਨਾ ਤਸ਼ੱਦਦ ਕਰਿਆ ਉਹਨਾਂ ਨੇ, ਪ੍ਰਸ਼ਾਸਨ ਨੇ ਅੰਦਰ, ਜੋ ਗਲਤ ਹੈ, ਕਰਨਾ ਨਹੀਂ ਚਾਹੀਦਾ। ਜੇ ਉਹਨੇ ਕੋਈ ਗੁਨਾਹ ਕਰਿਆ ਵੀ ਹੈ, ਉਹ ਕਾਨੂੰਨੀ ਕਾਰਵਾਈ ਕਰਨ ਉਸ ਤੇ। ਸੋ ਉਸ ਨੂੰ ਛੁਪਾਉਣ ਵਾਸਤੇ ਮੁਲਾਕਾਤ ਨਹੀਂ ਕਰਾ ਰਹੇ, ਕਿਉਂਕਿ ਉਹਨਾਂ ਦੇ ਭਾਈ ਸੰਦੀਪ ਸਿੰਘ ਸੰਨੀ ਤੇ ਜੇਲ੍ਹ ਪ੍ਰਸ਼ਾਸਨ ਨੇ ਸੱਟਾਂ ਮਾਰੀਆਂ, ਕਿਉਂਕਿ ਪਰਸੋਂ ਉਹਨਾਂ ਦੇ ਭਰਾ ਦਾ ਮੈਨੂੰ ਫੋਨ ਆਇਆ ਕਿ ਬਾਪੂ ਜੀ, ਇਹ ਪਤਾ ਕਰੋ। ਮੈਂ ਲਗਾਤਾਰ ਪਰਸੋਂ ਤਿੰਨ ਵਾਰੀ ਜੇਲ੍ਹ ਸੁਪਰਡੈਂਟ ਨਾਲ ਫੋਨ ਤੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰੀ ਹੈ, ਪਰੰਤੂ ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਸੋ ਕੱਲ ਵੀ ਇੱਥੇ ਇਕੱਠ ਹੋਇਆ, ਅੱਜ ਫੇਰ ਸੰਗਤਾਂ ਪਹੁੰਚੀਆਂ। ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਜੇ ਉਹਨਾਂ ਦੇ ਬਣਦੇ ਹੱਕ ਨਾ ਦੇ, ਉਹਨਾਂ ਤੇ ਇਸ ਤਰ੍ਹਾਂ ਦਾ ਅਣਮਨੁੱਖੀ ਜਿਹੜਾ ਤਸ਼ੱਦਦ ਕਰਿਆ, ਉਹ ਕਰਿਆ, ਇਹ ਗਲਤ ਹੈ। ਇਹਦੇ ਖਿਲਾਫ ਇੱਕ ਪੰਜਾਬ 'ਚ ਰੋਹ ਦੀ ਲਹਿਰ ਹੋਣ ਜਾ ਰਹੀ ਹੈ।
ਕਿੱਦਾਂ ਦੇਖਦੇ ਹੋ ਕਿ ਇੱਕ ਬੈਰੀਕੇਡ ਤੇ ਇੱਕ ਜਿੱਦਾਂ ਕਿ ਉੱਨੀ ਸੌ ਚੁਰਾਸੀ ਫੇਕ ਐਨਕਾਊਂਟਰ ਤੇ ਬੰਦੇ ਮਾਰੇ ਸੀ, ਮੁਲਾਜ਼ਮਾਂ ਨੂੰ ਰੱਖਿਆ, ਨਾਲ ਹੀ ਸੂਰੀ ਸਾਹਿਬ ਉਹਨਾਂ ਨੂੰ ਵੀ ਰੱਖਿਆ, ਨਾਲ ਹੀ ਸੰਨੀ ਨੂੰ ਵੀ?
ਦੇਖੋ, ਇਹ ਪਹਿਲਾਂ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਕਿਸ ਤਹਿਤ ਜੇਲ੍ਹ ਚ ਆਏ ਹੈ, ਕਿਉਂਕਿ ਉਹ ਬਦਨਾਮ ਪੁਲਿਸ ਅਫਸਰ ਹੈ ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਕਰਿਆ। ਸੋ ਇਹਨਾਂ ਨੂੰ ਤਾਂ ਮੈਂ ਕਹਿੰਦਾ ਘੁਮਾਰ ਹਾਤੇ 'ਚ ਰੱਖਣਾ ਚਾਹੀਦਾ, ਪਰੰਤੂ ਸਰਕਾਰਾਂ ਤੇ ਜੇਲ੍ਹ ਪ੍ਰਸ਼ਾਸਨ ਉਹਨਾਂ ਨੂੰ ਉਹੀ ਸਹੂਲਤਾਂ ਅੰਦਰ ਦੇ ਰਹੀ ਹੈ ਜਿਹੜੇ ਉਹ ਬਾਹਰ ਆਪਣੇ ਅਹੁਦਿਆਂ ਤੇ ਲੈ ਰਹੇ ਸੀ। ਸੋ ਇਹ ਸਰਾਸਰ ਗਲਤ ਹੈ। ਜੋ ਕੱਲ ਪਰਸੋਂ ਹੋਇਆ, ਉਸ ਵਾਸਤੇ ਜਿੱਥੇ ਸਰਕਾਰਾਂ ਜ਼ਿੰਮੇਵਾਰ ਹੈ, ਉੱਥੇ ਜੇਲ੍ਹ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅੱਗੇ?
ਦੇਖੋ, ਸਭ ਤੋਂ ਪਹਿਲੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਉਹਨਾਂ ਦੇ ਪਰਿਵਾਰ ਦੀ ਮੁਲਾਕਾਤ ਕਰਾਈ ਜਾਏ। ਅਸਲ ਤਾਂ ਜਿਹੜਾ ਇੱਥੇ ਇਕੱਠ ਹੋਇਆ, ਇਸ ਚੋਂ ਪੰਜ ਸਿੰਘਾਂ ਦਾ ਡੈਪੂਟੇਸ਼ਨ ਬਣੇਗਾ, ਉਹਨਾਂ ਦੀ ਮੁਲਾਕਾਤ, ਸਾਨੂੰ ਅਸਲੀਅਤ ਦਾ ਪਤਾ ਲੱਗੇ ਵੀ ਅਸਲੀਅਤ ਕੀ ਹੈ, ਕਿਉਂਕਿ ਮੀਡੀਆ 'ਚ ਬਹੁਤ ਕਈ ਤਰ੍ਹਾਂ ਦੀ ਗੱਲਾਂ ਆ ਰਹੀਆਂ। ਸੋ ਉਹਨੂੰ ਸਪਸ਼ਟ ਕਰਨ ਵਾਸਤੇ ਪਹਿਲਾ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਮੁਲਾਕਾਤ ਕਰਾਵੇ, ਤਾਂ ਕਿ ਅਸੀਂ ਸੰਗਤਾਂ ਨੂੰ ਅੱਗੇ ਬਾਹਰ ਦੱਸ ਸਕੀਏ।